CM sir, MLA ਦੀ ਗਿਣਤੀ ਦੇ ਵਿੱਚ ਵਾਧਾ ਹੋ ਗਿਆ ਹੈ, 92 ਸੀ, 94, 95 ਪਹੁੰਚ ਚੁੱਕੇ ਨੇ।
ਯਾਰ ਥੋੜਾ ਥੱਲੇ ਕਰ ਲਓ ਫੇਸ ਤੋਂ।
ਸੈਂਚਰੀ ਦਾ ਪਲਾਨ ਹੈ ਕੋਈ?
ਦੇਖੋ,
ਸਰ, ਫੇਸ ਤੋਂ ਥੱਲੇ।
ਜੋ ਵੀ ਚੁਣ ਕੇ ਭੇਜਦੇ ਆ, ਲੋਕ ਭੇਜਦੇ ਆ।
ਯਾਰ ਥੱਲੇ ਰੱਖ ਲਓ ਥੋੜਾ, ਯਾਰ ਥੋੜਾ ਥੱਲੇ ਕਰ ਲਓ, ਫੇਸ ਹੀ ਨਹੀਂ ਆ ਰਿਹਾ।
ਲੋਕਤੰਤਰ ਜਿਹੜਾ ਦੇਸ਼ ਦਾ, ਉਹਦੇ ਮੁਤਾਬਕ ਚਾਰ ਜਿਮਨੀ ਚੋਣਾਂ ਜਿਹੜੀਆਂ
ਯਾਰ
ਹੋਈਆਂ ਨੇ, ਉਹਦੇ ਚੋਂ ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਬਰਨਾਲੇ ਤੋਂ ਕਾਂਗਰਸ ਨੇ ਜਿੱਤ ਪ੍ਰਾਪਤ ਕੀਤੀ ਹੈ।
ਕੀ ਕਰਾਂ ਦੱਸ?
ਸੋ ਅੱਜ ਸਾਡੇ ਤਿੰਨ ਜਿਹੜੇ ਡੇਰਾ ਬਾਬਾ ਨਾਨਕ ਤੋਂ MLA, Chabbewal ਤੋਂ MLA ਤੇ ਗਿੱਦੜਬਾਹਾ MLA ਤੋਂ MLA, ਉਹਨਾਂ ਨੇ ਜਿਹੜੀ ਰਸਮੀ ਸਹੁੰ ਚੁੱਕ ਸਮਾਗਮ ਜਿਹੜਾ ਹੁੰਦਾ ਹੈ, ਸਹੁੰ ਚੁੱਕੀ ਹੈ ਬਕਾਇਦਾ ਤੌਰ ਤੇ। ਹੁਣ ਉਹ ਰਵਾਇਤੀ ਤੌਰ ਤੇ, ਫਾਰਮਲ ਤੌਰ ਤੇ ਹੁਣ ਉਹ MLA ਨੇ ਉਸ ਇਲਾਕੇ ਦੇ, ਤੇ ਉਹ ਹੁਣ ਆਪਣੇ ਰਿਕਮੈਂਡੇਸ਼ਨ ਆਪਣੇ ਕੰਮਾਂ ਦੀ ਕਰ ਸਕਦੇ ਨੇ। ਤੇ ਜਿਹੜੇ ਬਰਨਾਲੇ ਤੋਂ MLA ਚੁਣੇ ਗਏ ਨੇ ਕਾਂਗਰਸ ਦੇ, ਉਹ ਸ਼ਾਇਦ 4 ਤਰੀਕ ਨੂੰ ਕਹਿੰਦੇ ਸੀ ਸਹੁੰ ਚੁੱਕਾਂਗੇ। ਮਰਜ਼ੀ ਉਹਨਾਂ ਦੀ ਹੁੰਦੀ ਹੈ, ਇਨਵੀਟੇਸ਼ਨ ਸਾਰਿਆਂ ਨੂੰ ਜਾਂਦਾ। ਤੇ
ਯਾਰ ਧੱਕਾ ਨਾ ਮਾਰੋ।
ਮੈਨੂੰ ਉਮੀਦ ਹੈ ਕਿ ਜਿਹੜੇ ਚਾਰੋਂ ਨੇ, ਉਹ ਆਪਣੇ ਆਪਣੇ ਇਲਾਕੇ ਦੇ ਤਰੱਕੀ ਵਾਸਤੇ ਜਿਸ ਉਮੀਦ ਨਾਲ ਉਹਨਾਂ ਨੂੰ ਲੋਕਾਂ ਨੇ ਚੁਣਿਆ, ਉਹ ਵਿਧਾਨ ਸਭਾ ਦੇ ਵਿੱਚ ਵੀ ਆਵਾਜ਼ ਉਠਾਉਣਗੇ ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਆਪਣੀ ਸਮੱਸਿਆਵਾਂ ਦੀ।
ਥੋੜਾ ਥੱਲੇ ਕਰ ਲਾ ਯਾਰ, ਫੇਸ ਦੇ ਉੱਤੇ ਨਾ।
ਔਰ ਵਿਕਾਸ ਵਾਲੇ ਪਾਸਿਓਂ ਅਸੀਂ ਕੋਈ, ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਮੈਂ ਅੱਜ ਵੀ ਕਹਿਣਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰਦੇ ਕਿ ਇਹ ਇਲਾਕਾ ਜਿਹੜਾ ਹੈ ਇੱਥੋਂ ਕਿਸੇ ਹੋਰ ਪਾਰਟੀ ਦਾ ਵਿਧਾਇਕ ਹੈ।
ਜੀ
ਲੋਕ ਤਾਂ ਪੰਜਾਬ ਦੇ ਹੀ ਨੇ ਨਾ, ਤਰੱਕੀ ਤਾਂ ਪੰਜਾਬ ਦੀ ਹੋਊਗੀ ਨਾ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ। ਸੋ ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਔਰ ਸਾਰੇ ਵਲੰਟੀਅਰਾਂ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਤੇ ਜਾਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਪ੍ਰਭਾਰੀ ਦੇ ਤੌਰ ਤੇ, ਚਾਹੇ ਸਹਿ ਪ੍ਰਭਾਰੀ ਦੇ ਤੌਰ ਤੇ, ਚਾਰ ਚਾਰ ਪਿੰਡਾਂ ਦੀ ਡਿਊਟੀਆਂ ਲੱਗੀਆਂ, ਪੰਜ ਪੰਜ, ਉਹਨਾਂ ਨੇ ਆਪਣਾ ਜਿਹੜਾ ਫਰਜ਼ ਨਿਭਾਇਆ, ਇਸੇ ਕਰਕੇ ਰਿਜ਼ਲਟ ਆਏ ਨੇ।
ਕਿਸਾਨ
ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ
ਠੀਕ ਹੈ,
सीएम साहब, आज अकाल तख्त की तरफ से तनखैया
ਔਰ ਵਧਾਈ ਦਿੰਦਾ।
ਮੈਂ ਮਨਾ ਕਰਤਾ।
डिक्लेयर किया जाएगा।
ਭਗਤ ਸਿੰਘ ਦੇ ਬੁੱਤ ਨੂੰ ਲੈ ਕੇ ਜਿਹੜਾ ਹੈ ਭਾਜਪਾ ਅੱਜ ਪ੍ਰੋਟੈਸਟ ਕਰ ਰਹੀ ਹੈ।
ਕੋਈ ਯਾਰ ਧੱਕਾ ਨਾ ਮਾਰੋ, ਉਹ ਯਾਰ ਧੱਕਾ ਨਾ ਮਾਰੋ।
ਸਾਹਮਣੇ ਉਹਨਾਂ ਦਾ ਕੀ ਲੈਣਾ ਦੇਣਾ ਜੀ? ਉਹ ਤਾਂ ਧਾਰਮਿਕ ਪਾਰਟੀ ਹੈ, ਉਹਨਾਂ ਦਾ ਲੈਣਾ ਦੇਣਾ ਕੀ ਹੈ ਦੇਸ਼ ਨਾਲ, ਠੀਕ ਹੈ ਨਾ?
ਸਰ ਇੱਧਰ, ਸਰ ਇੱਧਰ, ਇੱਧਰ ਸਰ ਆ ਜਾਓ। ਤਨਖਾਹ
ਸੋ 4 ਤਰੀਕ ਨੂੰ ਉਹਨਾਂ ਦਾ ਜਿਹੜਾ ਬੁੱਤ ਦੀ ਜਿਹੜੀ
ਸਰ ਸਾਹਮਣੇ, ਸਰ ਸਰ ਇੱਧਰ ਲੈ
ਰਸਮੀ ਤੌਰ ਤੇ ਉਹਦੀ ਅਸੀਂ ਉਹ ਘੁੰਡ ਚਕਾਈ ਕਰਾਂਗੇ, ਜਾਂ ਕਹਿ ਲਓ ਵੀ ਉਹਦਾ ਪਰਦਾ ਉਹ ਤੋਂ ਹਟੂਗਾ।
ਜੀ
ਉਹ ਪਰਦਾ ਜਿਹੜਾ ਆਮ ਨਹੀਂ ਹੈਗਾ, ਬੰਗਲੌਰ ਤੋਂ ਟੀਮ ਆਊਗੀ, ਬੰਗਲੌਰ ਤੋਂ ਇੱਕ ਟੀਮ ਆਊਗੀ, ਉਹ ਪਰਦਾ ਉਹਨੂੰ ਹਟਾਊਗੀ।
ਹਾਂ ਜੀ ਜੀ
ਬੜਾ ਸ਼ਾਨਦਾਰ। ਇਸ ਗੱਲ ਤੇ ਕੋਈ ਕੰਟਰੋਵਰਸੀ ਨਹੀਂ ਕਰਨੀ ਚਾਹੀਦੀ। ਭਗਤ ਸਿੰਘ ਮੇਰਾ ਹੈ, ਭਗਤ ਸਿੰਘ ਹੈ ਤਾਂ ਭਗਤ ਸਿੰਘ ਸਭ ਸਭ ਦਾ ਸਾਂਝਾ ਹੈ, ਜਦੋਂ ਮਰਜ਼ੀ ਮੱਥਾ ਟੇਕ ਜਾ ਕਰ।
ਜੀ ਜੀ।
ਪਹਿਲਾਂ ਕਦੇ ਗਏ ਨੇ ਕਿਤੇ ਉਸ ਤੇ? ਸੋ ਇਹ ਇਸ ਗੱਲ ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਸ ਵੇਲੇ ਉਹਨਾਂ ਦਾ ਜਨਮ ਦਿਨ ਸੀ, ਉਦੋਂ ਉਦਘਾਟਨ ਕਰਨਾ ਚਾਹੁੰਦੇ ਸੀ, ਉਸ ਵੇਲੇ ਕੋਡ ਲੱਗ ਗਿਆ ਕਿਉਂਕਿ ਇਹ ਪਿੰਡ ਦੀ ਜ਼ਮੀਨ 'ਚ ਪੈਂਦਾ
ਜੀ,
ਜੀ।
ਮੋਹਾਲੀ ਦੇ ਨੇੜੇ ਜਿਹੜਾ ਪਿੰਡ ਹੈ।
ਜੀ ਜੀ
ਜੋ ਸਾਰੇ ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਸੀ, ਕੋਡ ਲੱਗ ਗਿਆ ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ, ਪਰ ਬੜਾ ਸ਼ਾਨਦਾਰ ਬੁੱਤ ਬਣਿਆ। ਔਰ ਪਹਿਲੀ ਵਾਰ ਹੋਇਆ ਕਿ 30-35 ਫੁੱਟ ਜਿਹੜਾ ਉੱਚਾ ਭਗਤ ਸਿੰਘ ਹੋਰਾਂ ਦਾ ਇਨਕਲਾਬ ਜਿਹੜਾ ਅਸੀਂ ਉੱਥੇ ਪਾਰਕ ਬਣਾਇਆ, ਉਹਨਾਂ ਦੇ ਬਾਰੇ ਜਾਣਕਾਰੀ ਵੀ ਹੋਊਗੀ ਕਿਵੇਂ ਉਹਨਾਂ ਨੇ ਦੇਸ਼ ਲਈ ਆਪਣੀ ਜਾਨ ਦਿੱਤੀ, ਕੀ ਕੀ ਕਸ਼ਟ ਝੱਲੇ ਉਹ।
ਜੀ ਜੀ ਉਹ ਯਾਰ ਧੱਕਾ ਨਾ ਮਾਰ ਯਾਰ।
ਪਰ 4 ਤਰੀਕ ਨੂੰ
ਕਿਉਂਕਿ ਇਸ ਏਅਰਪੋਰਟ ਦਾ ਨਾਮ ਰਖਵਾਉਣਾ ਵੀ ਆਪਣੇ ਆਪ ਦੇ ਵਿੱਚ ਚੈਲੰਜ ਬਣ
ਬੀਜੇਪੀ ਵਾਲੇ ਜੋ ਕਰ ਰਹੇ ਆ
ਉਹ
ਗਿਆ ਸੀਗਾ।
ਸਰ ਪ੍ਰਦਰਸ਼ਨ,
ਸਰ, ਅੱਜ
ਵੀ ਤਾਂ ਰਖਾਇਆ ਨਾ, ਉਹ ਵੀ ਤਾਂ
ਉਸ ਨੂੰ ਕਿਵੇਂ ਦੇਖ?
ਪ੍ਰੋਟੈਸਟ ਕਰ ਰਹੇ ਆ
ਰਖਵਾਇਆ।
ਬੀਜੇਪੀ ਉੱਥੇ,
ਬੀਜੇਪੀ ਵਾਲੇ।
ਉਦੋਂ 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 ਨਾ ਰਖਾਇਆ ਜਦੋਂ ਇਹਨਾਂ ਦਾ ਰਾਜ ਸੀ, ਉਦੋਂ ਨਹੀਂ ਰਖਾਇਆ ਇਹਨਾਂ ਨੇ।
ਸੀਐਮ ਸਾਹਿਬ, ਬੀਜੇਪੀ ਪ੍ਰੋਟੈਸਟ ਕਰ ਰਹੀ ਹੈ, ਬੀਜੇਪੀ ਅੱਜ ਪ੍ਰੋਟੈਸਟ ਕਰ ਰਹੀ ਹੈ, ਕੀ ਲੱਗਦਾ ਪੋਲੀਟੀਕਲ
ਮੈਂ ਭਗਤ ਸਿੰਘ ਉਹਨਾਂ ਦੇ ਨਾਂ ਤੇ ਕੀ ਪ੍ਰੋਟੈਸਟ ਕਰਨੇ? ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਦਾਂ ਨਹੀਂ ਕਰਨਾ।
ਇਹ ਬੀਜੇਪੀ? ਠੀਕ ਠੀਕ।
ਠੀਕ ਹੈ ਸਰ, thank you.